ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ, ਟਰਾਲੀ, ਕੋਈ ਖੇਤੀ ਵਾਲਾ ਸੰਦ ਜਾਂ ਕੋਈ ਵੀ ਮਸ਼ੀਨਰੀ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ ਵੀਰੇ, ਨਾਲ ਹੀ ਉਹਦੀ ਬਣਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦਿਆਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲੈ ਕੇ ਆਏ ਆ ਚਾਰ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਜੌਂਡੀਅਰ ਟਰੈਕਟਰ ਹੈ ਵੀਰੇ 5310, 14 ਤਵੀਆਂ ਨੇ, ਇੱਕ ਕੰਬਾਈਨ ਹੈ ਤੇ ਇੱਕ 11 ਫੁੱਟੀ ਟਰਾਲੀ ਹੈ ਵੀਰੇ ਜੈਕ ਵਾਲੀ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਜੌਂਡੀਅਰ ਟਰੈਕਟਰ ਬਾਰੇ। ਜੌਂਡੀਅਰ 5310 ਟਰੈਕਟਰ ਹੈ ਵੀਰੇ, LT model ਹੈ, 2003 ਮਾਡਲ ਹੈ ਟਰੈਕਟਰ। 90 ਪੈਸੇ ਟਾਇਰ ਨੇ, ਬੰਪਰ ਟੂ ਲੈਂਕਾਂ ਸਾਰਾ ਓਰੀਜਨਲ ਹੈ ਟਰੈਕਟਰ, ਓਰੀਜਨਲ ਪੇਂਟ ਹੈ, ਸਾਰੇ ਓਰੀਜਨਲ ਪਾਰਟਸ ਨੇ, ਕੋਈ ਵੀ ਪਾਰਟ ਚੇਂਜ ਨਹੀਂ ਹੋਇਆ ਵੀਰੇ। ਸਾਰਾ ਵਧੀਆ ਰੰਗ ਪਿਆ ਟਰੈਕਟਰ ਦਾ, ਬਾਡੀ ਚਾਸੀ ਲੈਂਕਾਂ ਦਾ ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ। ਇੰਜਨ ਪੰਪ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਕੋਈ ਬਲੋ ਨਹੀਂ ਮਾਰਦਾ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ ਟਰੈਕਟਰ ਨੂੰ। ਏਰੀਆ ਵੀਰੇ ਭੂੰਦੜ ਪਿੰਡ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਦਾ, ਉੱਥੇ ਟਰੈਕਟਰ ਖੜਾ ਵੀਰਾਂ ਕੋਲ। ਡਿਮਾਂਡ ਰੱਖੀ ਗਈ ਹੈ ਜਿਹੜੀ 3,40,000 ਰੁਪਏ ਡਿਮਾਂਡ ਰੱਖੀ ਗਈ ਹੈ ਵੀਰੇ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਟਰੈਕਟਰ ਦੇ, ਨਵੀਂ ਬੈਟਰੀ ਹੈ, ਨਵਾਂ ਹੁੱਡ ਲੱਗਿਆ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ ਵੀਰੇ। ਨਾਲ ਹੀ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਜੋ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ, KS 513 model ਹੈ ਵੀਰੇ, 2010 ਦੀ ਆਈ ਹੈ ਕੰਬਾਈਨ। ਸਾਰੀ ਓਰੀਜਨਲ ਕੰਬਾਈਨ ਹੈ ਵੀਰੇ, ਰੰਗ ਪੇਂਟ ਬਿਲਕੁਲ ਸਾਫ ਸੁਥਰਾ ਪਿਆ ਹੈ, ਸਾਰੇ ਓਰੀਜਨਲ ਪਾਰਟਸ ਨੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ। ਕੰਡੀਸ਼ਨ ਵੀਰੇ ਕੰਬਾਈਨ ਦੀ 85% ਕੰਡੀਸ਼ਨ ਪਈ ਹੈ, ਬਿਲਕੁਲ ਵਧੀਆ ਚੱਲਦੀ ਹੈ ਕੰਬਾਈਨ, ਕੋਈ ਟੁੱਟ ਭੱਜ ਨਹੀਂ। ਰਿਪੇਅਰ ਵਗੈਰਾ ਵੀਰੇ ਸਾਰੀ ਹੋਈ ਹੈ ਕੰਬਾਈਨ ਦੀ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚੈੱਕ ਕਰਕੇ ਚਲਾ ਕੇ ਤੁਸੀਂ ਖਰੀਦ ਸਕਦੇ ਹੋ ਕੰਬਾਈਨ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ।
ਏਰੀਆ ਵੀਰੇ ਪਲਵਲ ਸਿਟੀ ਹੈ ਹਰਿਆਣਾ ਦੇ ਵਿੱਚ, ਛੱਜੂ ਨਗਰ ਪਿੰਡ ਹੈ ਵੀਰਾਂ ਦਾ, ਉੱਥੇ ਕੰਬਾਈਨ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 2.5 ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ ਵੀਰੇ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ ਵੀਰੇ। ਹਾਂਜੀ ਵੀਰੇ, ਆਪਾਂ ਜੋ ਤੁਹਾਨੂੰ ਤਵੀਆਂ ਦਿਖਾ ਰਹੇ ਹਾਂ, 14 ਤਵੀਆਂ ਵੀਰੇ, 2016 ਮਾਡਲ, ਮਲੋਟ ਦੀਆਂ ਬਣੀਆਂ ਹੋਈਆਂ, 90 ਪੈਸੇ ਤਵੇ ਨੇ ਵੀਰੇ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਤਵੀਆਂ ਵੀਰੇ, ਹਿੱਸਾ ਵਗੈਰਾ ਪੂਰਾ ਹੈਵੀ ਲੱਗਿਆ ਹੋਇਆ ਤਵੀਆਂ ਨੂੰ। ਤਵਿਆਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਸੁਥਰੀ ਹੈ, ਵਧੀਆ ਕੁਆਲਿਟੀ ਦੇ ਤਵੇ ਲੱਗੇ ਹੋਏ ਆ, ਪੂਰੀਆਂ ਵਧੀਆ ਚੱਲਦੇ ਆ ਵੀਰੇ। ਹੈਵੀ ਤਵੀਆਂ ਪੂਰੀਆਂ ਵਧੀਆ ਲਾਗੂ ਤਵੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਗਰੀਸ ਵਗੈਰਾ ਸਾਰੀ ਹੋਈ ਹੈ ਤਵੀਆਂ ਨੂੰ। ਪੂਰੀਆਂ ਵਧੀਆ ਕੁਆਲਿਟੀ ਦੀਆਂ ਤਵੀਆਂ ਵੀਰੇ, ਹੈਵੀ। ਏਰੀਆ ਵੀਰੇ ਸਰਦਾਰਗੜ੍ਹ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਬਠਿੰਡੇ ਦਾ, ਉੱਥੇ ਤਵੀਆਂ ਖੜੀਆਂ। ਡਿਮਾਂਡ ਰੱਖੀ ਗਈ ਹੈ ਜਿਹੜੀ 30,000 ਰੁਪਇਆ ਡਿਮਾਂਡ ਹੈ ਵੀਰੇ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਤਵੀਆਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਤਵੀਆਂ ਵੀਰੇ, ਪੂਰੀਆਂ ਵਧੀਆ ਸ਼ੁੱਧ ਤਵੀਆਂ ਪੂਰੀਆਂ ਲੱਗਦੀਆਂ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਟੁੱਟ ਭੱਜ ਨਹੀਂ। Thank you ਵੀਰੇ। ਹਾਂਜੀ ਵੀਰੇ, ਆਪਾਂ ਜੀ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ, 11 ਬਾਈ 6.5 ਫੁੱਟੀ ਟਰਾਲੀ ਹੈ ਵੀਰੇ, ਜੈਕ ਵਾਲੀ, ਡਬਲ ਟਾਇਰੀ ਹੈ ਟਰਾਲੀ, ਬਿਲਕੁਲ ਬੇਦਾਗ ਟਾਇਰ ਨੇ, ਵਧੀਆ ਕੰਡੀਸ਼ਨ ਦੇ ਵਿੱਚ ਚਾਦਰ ਹੈ ਵੀਰੇ, ਫਰਸ਼ ਵਗੈਰਾ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਕੋਈ ਟੁੱਟ ਭੱਜ ਨਹੀਂ, ਨਾ ਹੀ ਕੋਈ ਫਰਸ਼ ਦੇ ਵਿੱਚ ਮੋਰੀ ਹੈ। ਵਧੀਆ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ ਟਰਾਲੀ, ਕੋਈ ਡੈਮੇਜ ਨਹੀਂ, ਨਾ ਹੀ ਕੋਈ ਡੈਂਟ ਹੈ। ਲਿਫਟ ਪੰਪ ਵੀਰੇ ਪੂਰਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਹੈ, ਪੂਰੀ ਹੈਵੀ ਟਰਾਲੀ ਹੈ, ਗਾਡਰ ਚੈਨਲ ਪੂਰੇ ਹੈਵੀ ਲੱਗੇ ਹੋਏ ਨੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਏਰੀਆ ਪਿੰਡ ਕਲਸੀਆਂ ਵੀਰੇ, ਨੇੜੇ ਰਾਏਕੋਟ, ਉੱਥੇ ਟਰਾਲੀ ਖੜੀ ਹੈ ਵੀਰਾਂ ਕੋਲ। ਡਿਮਾਂਡ ਰੱਖੀ ਗਈ ਹੈ ਜਿਹੜੀ 95,000 ਰੁਪਇਆ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਸੋ thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਜ਼ਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਸੋ ਵੀਰੇ, ਜੇ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਆਪਦੀ ਕਮੀ ਸੁਧਾਰ ਕੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕੀਏ, ਤਾਂ ਕਿ ਆਪਣੇ ਕਿਸਾਨ ਵੀਰਾਂ ਨੂੰ ਫਾਇਦਾ ਹੋ ਸਕੇ। ਸੋ thank you ਵੀਰੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅੱਗੇ ਵੀ ਵੀਰਾਂ ਕੋਲ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਫਾਇਦਾ ਹੋ ਸਕੇ।
Thank you ਵੀਰੇ। ਕਮੈਂਟ ਬਾਕਸ ਦੇ ਵਿੱਚ ਆਪੋ ਆਪ ਦੇ ਡਿਮਾਂਡ ਜ਼ਰੂਰ ਦੱਸਣੀ ਹੈ ਤਾਂ ਕਿ ਆਪਾਂ ਤੁਹਾਡੀ ਡਿਮਾਂਡ ਅਨੁਸਾਰ ਅਗਲੀ ਮਸ਼ੀਨਰੀ ਲੈ ਕੇ ਆ ਸਕੀਏ ਤੇ ਤੁਸੀਂ ਖਰੀਦ ਸਕੋ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। Thank you very much.